ਪਹਿਲੇ ਨੌਕਰੀ ਕਰਦੇ ਸੀਗੇ, ਠੀਕ ਹੈ ਜੀ, ਫਿਰ ਆਪਣਾ ਕੰਮਕਾਰ ਹੋ ਗਿਆ ਤੇ ਆਪਣਾ ਜਨਰੇਟਰਾਂ ਦਾ ਕੰਮ ਹੈਗਾ ਜੀ, ਕੰਮਕਾਰ ਆਪਣਾ ਹੋ ਗਿਆ, ਇੱਕ ਪਲਾਟ ਹੋ ਗਿਆ ਪਹਿਲੇ, ਫਿਰ ਬਾਬੇ ਨੇ ਇੱਦਾਂ ਦੀ ਕਿਰਪਾ ਕੀਤੀ, ਇੱਕ ਸਾਲ ਦੇ ਵਿੱਚ ਦੂਜਾ ਪਲਾਟ ਹੋ ਗਿਆ ਜੀ।
ਹੂੰ ਵਾਹਿਗੁਰੂ।
ਠੀਕ ਹੈ ਜੀ। ਟਿੱਬਾ ਰੋਡ ਤੇ ਮੈਂ ਰਹਿੰਦਾ ਜੀ। ਕੰਮਕਾਰ ਬਹੁਤ ਵਧੀਆ ਹੀ ਸੈੱਟ ਆ, ਜਿਹੜਾ ਕੰਮ ਨਹੀਂ ਸੋਚਿਆ ਆਂਦਾ ਉਹ ਵੀ ਹੋ ਜਾਂਦਾ ਜੀ। ਪਹਿਲੇ ਵਾਹਿਗੁਰੂ ਜੀ ਦੇ ਦਰ ਤੇ ਨਾ ਸਭ ਤੋਂ ਪਹਿਲੇ ਆਇਆ ਸੀ ਮੱਥਾ ਟੇਕਣ ਦੋ ਸਾਲ ਪਹਿਲੇ, ਵਾਹਿਗੁਰੂ ਜੀ ਕੋਲੋਂ ਫਲ ਪਵਾਇਆ, ਗੁੜੀਆ ਦੀ ਦਾਤ ਬਖਸ਼ੀ ਸਾਨੂੰ ਬਾਬਾ, ਠੀਕ ਹੈ ਜੀ।
ਹੂੰ ਵਾਹਿਗੁਰੂ।
ਹੁਣ ਬਾਬੇ ਨੇ ਇੱਦਾਂ ਦੀ ਮਿਹਰਾਂ ਪੇਰਾ ਕੀਤੀਆਂ, ਦੁਬਾਰਾ ਫੇਰ ਸਾਨੂੰ ਦਾਤ ਬਖਸ਼ੀ ਹੈ, ਕੁਛ ਨਾ ਕੁਛ ਮਿਲ ਹੀ ਜਾਂਦਾ ਪਰਮਾਤਮਾ ਦਾ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਸੇਵਾ ਕਰਕੇ ਬਹੁਤ ਜ਼ਿਆਦਾ ਆਨੰਦ ਮਿਲਿਆ ਬਾਬਾ ਜੀ। ਪਹਿਲੇ ਨੌਕਰੀ ਕਰਦੇ ਸੀਗੇ, ਠੀਕ ਹੈ ਜੀ, ਫਿਰ ਆਪਣਾ ਕੰਮਕਾਰ ਹੋ ਗਿਆ ਤੇ ਆਪਣਾ ਜਨਰੇਟਰਾਂ ਦਾ ਕੰਮ ਹੈਗਾ ਜੀ, ਕੰਮਕਾਰ ਆਪਣਾ ਹੋ ਗਿਆ, ਇੱਕ ਪਲਾਟ ਹੋ ਗਿਆ ਪਹਿਲੇ, ਫਿਰ ਬਾਬੇ ਨੇ ਇੱਦਾਂ ਦੀ ਕਿਰਪਾ ਕੀਤੀ, ਇੱਕ ਸਾਲ ਦੇ ਵਿੱਚ ਦੂਜਾ ਪਲਾਟ ਹੋ ਗਿਆ ਜੀ।
ਹੂੰ ਹੂੰ ਵਾਹਿਗੁਰੂ।
ਠੀਕ ਹੈ ਜੀ। ਟਿੱਬਾ ਰੋਡ ਤੇ ਮੈਂ ਰਹਿੰਦਾ ਜੀ। ਕੰਮਕਾਰ ਬਹੁਤ ਵਧੀਆ ਹੀ ਸੈੱਟ ਆ, ਜਿਹੜਾ ਕੰਮ ਨਹੀਂ ਸੋਚਿਆ ਆਂਦਾ ਉਹ ਵੀ ਹੋ ਜਾਂਦਾ ਜੀ। ਮੈਂ ਕਹਿੰਦਾ ਮੈਂ ਤਾਂ ਹੁਣ ਆਂਦੇ ਆਂਦਾ, ਚਲੋ ਪਹਿਲੇ ਵਾਹਿਗੁਰੂ ਜੀ ਦੇ ਦਰ ਤੇ ਨਾ ਸਭ ਤੋਂ ਪਹਿਲੇ ਆਇਆ ਸੀ ਮੱਥਾ ਟੇਕਣ ਦੋ ਸਾਲ ਪਹਿਲੇ, ਵਾਹਿਗੁਰੂ ਜੀ ਕੋਲੋਂ ਫਲ ਪਵਾਇਆ, ਗੁੜੀਆ ਦੀ ਦਾਤ ਬਖਸ਼ੀ ਸਾਨੂੰ ਬਾਬਾ, ਠੀਕ ਹੈ ਜੀ।
ਹੂੰ ਵਾਹਿਗੁਰੂ।
ਹੁਣ ਬਾਬੇ ਨੇ ਇੱਦਾਂ ਦੀ ਮਿਹਰਾਂ ਪੇਰਾ ਕੀਤੀਆਂ, ਦੁਬਾਰਾ ਫੇਰ ਸਾਨੂੰ ਦਾਤ ਬਖਸ਼ੀ ਹੈ, ਕੁਛ ਨਾ ਕੁਛ ਮਿਲ ਹੀ ਜਾਂਦਾ ਪਰਮਾਤਮਾ ਦਾ। ਪਰ ਇਹ ਗੱਲ ਹੈ ਜੀ, ਮਨ ਹੋਵੇ ਸੱਚਾ, ਮੈਂ ਕਹਿੰਦਾ ਜ਼ਰੂਰ ਆਵੇ, ਸਾਰੇ ਸੰਗਤ ਨੂੰ ਆਉਣਾ ਚਾਹੀਦਾ ਵਾ। ਮੈਂ ਕਹਿੰਦਾ ਇਹ ਤੋਂ ਵੱਡਾ ਦਰ ਕੋਈ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ।
ਬਾਈ ਜੀ, ਕਿਵੇਂ ਵੇਖਦੇ ਹੋ ਵੀ ਜਿਵੇਂ ਆਪਾਂ ਸੁਣਦੇ ਹਾਂ ਵੀ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ, ਪਰ ਇੱਕ ਐਸਾ ਦਰ ਹੈ ਵੀ ਇੱਥੇ ਕੁਝ ਖੋਣਾ ਨਹੀਂ ਪੈਂਦਾ, ਸਿਰਫ ਸੱਚੇ ਦਿਲ ਨਾਲ ਤੁਸੀਂ ਇੱਕ ਵਾਰੀ ਆਉਣਾ ਹੈ ਤੇ ਬਾਬਾ ਦੀਪ ਸਿੰਘ ਜੀ ਝੋਲੀਆਂ ਭਰ ਦਿੰਦੇ ਨੇ।
ਮੈਂ ਕਹਿੰਦਾ ਬਾਬਾ ਜੀ ਝੋਲੀਆਂ ਕੀ, ਮੈਂ ਕਹਿੰਦਾ ਕੋਈ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਕੁਛ ਮਿਲ ਜਾਂਦਾ ਵਾ। ਪਰ ਇਹ ਦੇਖੋ ਜੀ, ਪਹਿਲੇ ਕਾਰ ਸੀਗੀ ਆਪਣੇ ਕੋਲ, ਆਪਣੇ ਜਨਰੇਟਰਾਂ ਦਾ ਕੰਮ ਆ, ਲੈ ਕੇ ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਸੀਗਾ।
ਹਾਂ,
ਵਾਹਿਗੁਰੂ ਜੀ ਨੇ ਸਾਨੂੰ ਛੋਟਾ ਹਾਥੀ ਦੇ ਦਿੱਤਾ ਜੀ। ਠੀਕ ਹੈ ਜੀ। ਆਪਣੀ ਮਿਹਰਾਂ ਪੇਰਾ ਹੋ ਗਈਆਂ, ਚਲੋ ਪੁਰਾਣੀ ਨਵੀਂ ਦੀ ਕੋਈ ਗੱਲ ਨਹੀਂ ਹੁੰਦੀ, ਚੀਜ਼ ਹੋਣੀ ਚਾਹੀਦੀ, ਠੀਕ ਹੈ ਜੀ।
ਬਿਲਕੁਲ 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 ਬਿਲਕੁਲ।
ਤੇ ਵਾਹਿਗੁਰੂ ਦੀ ਇੰਨੀ ਕਿਰਪਾ, ਜੇ ਕੰਮ ਅੱਜ ਸੋਚਿਆ ਨਾ, ਅੱਜ ਬੈਠੇ ਬੈਠੇ ਕੰਮ ਹੋ ਰਿਹਾ ਨਾਲ।
ਹੂੰ
ਆਹ ਫੋਨ ਹੈਗਾ ਜੀ, ਫੋਨ ਤੇ ਹੀ ਕੰਮ ਹੋ ਰਿਹਾ ਸਭ ਕੁਝ, ਵਾਹਿਗੁਰੂ ਦੀ ਮਿਹਰ ਆ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ?
ਮੈਂ ਕਹਿੰਦਾ ਜਿੰਨਾ ਵੀ ਕਰਾਂ ਨਾ ਬਹੁਤ ਘੱਟ ਆ ਜੀ। ਮੈਂ ਕਹਿੰਦਾ ਜਿੰਨਾ ਵੀ ਕਰਾਂ ਦਿਲੋਂ ਬਹੁਤ ਘੱਟ ਆ। ਮੈਂ ਕਹਿੰਦਾ ਸੰਗਤਾਂ ਪਹਿਲੇ ਤਾਂ ਘੱਟ ਸੀਗੀ, ਹੁਣ ਦੋ ਸਾਲ ਹੋ ਗਏ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਜੀ।
ਹੂੰ
ਕਿਸੇ ਦੇ ਮਨ ਨੂੰ ਕੁਝ ਮਿਲਦਾ ਤਾਂ ਹੀ ਆਉਂਦਾ ਰੱਬ, ਠੀਕ ਹੈ ਜੀ।
ਬਿਲਕੁਲ।
ਪਰ ਮੈਂ ਕਹਿੰਦਾ ਸਾਨੂੰ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਮੇਰੇ ਘਰ ਪਰਿਵਾਰ ਬੱਚੇ ਨਿਆਣੇ ਸਭ ਸਹੀ ਹੈ ਜੀ, ਠੀਕ ਹੈ ਜੀ। ਚਲੋ ਫੈਮਿਲੀ ਭਾਵੇਂ ਛੋਟੀ ਹੋਵੇ ਚਾਹੇ ਵੱਡੀ, ਪਰ ਸਹੀ ਰਵੇ ਕਰੇ ਸਾਰੇ, ਬਿਲਕੁਲ ਸਹੀ ਆ ਬਾਬਾ ਜੀ, ਸਭ ਕੁਝ ਮਿਲਿਆ ਵਾ ਕਰੋ। ਇਹ ਦਾਰਾਂ ਨਾਲ ਮੈਂ ਕਹਿੰਦਾ ਮੈਂ ਜ਼ਰੂਰੀ ਪੰਜ ਚੁਪਹਿਰਾ ਸਾਹਿਬ ਕੱਟਣੇ, ਮੇਰਾ ਮਨ ਕਰੂੰਗਾ ਮੈਂ ਸਾਰੀ ਜ਼ਿੰਦਗੀ ਆਂਦਾ ਰਵਾਂਗਾ, ਬਸ ਬਾਬਾ ਬੁਲਾਉਂਦਾ ਰਵੇ ਬਸ।
ਹੂੰ
ਮੈਂ ਕਹਿੰਦਾ ਇਹ ਬੁੱਧਵਾਰ ਹੁੰਦਾ ਨਾ, ਬਾਬਾ ਕਹੇ ਕਿ ਤੈਨੂੰ ਮੈਂ ਇੱਧਰ ਉੱਧਰ ਟਾਈਮ ਕੱਢ ਕੇ ਭੇਜ ਦੇਣਾ ਉੱਥੇ, ਜਿੱਦਾਂ ਦੀ ਮਰਜ਼ੀ ਸੇਵਾ ਹੋਵੇ ਜੀ, ਸੇਵਾ ਕਰਾਂਗੇ, ਵਾਹਿਗੁਰੂ ਦਾ ਸ਼ੁਕਰ ਮਨਾਵਾਂਗੇ। ਬਸ ਇੱਦਾਂ ਹੀ ਪਰਮਾਤਮਾ ਝੋਲੀਆਂ ਭਰਦਾ ਰਹਿੰਦਾ, ਸਭ ਨੂੰ ਦਿੰਦਾ ਜੀ। ਮੈਂ ਕਹਿੰਦਾ ਸਭ ਦਾ ਰਾਖਾ, ਇਹ ਤੋਂ ਵੱਡਾ ਕੋਈ ਨਹੀਂ ਹੈਗਾ ਇੱਧਰ। ਬਹੁਤ ਕੁਛ ਆ ਜੀ, ਬਹੁਤ ਕੁਛ ਜੇ ਮੰਗੀਏ ਬਹੁਤ ਕੁਛ ਆ ਦਿਲੋਂ। ਮੈਂ ਕਹਿੰਦਾ ਪਹਿਲੇ ਥੋੜ੍ਹੀ ਜਿਹੀ ਲਾਈਨ ਲੱਗਦੀ ਸੀ ਦਰਬਾਰ ਸਾਹਿਬ ਤੱਕ, ਠੀਕ ਹੈ ਜੀ, ਹੁਣ ਦੇਖੋ ਲੰਬੀਆਂ ਹੋ ਗਈਆਂ।
ਹੂੰ ਸੰਗਤਾਂ ਦਾ ਹੜ੍ਹ ਆ ਜਾਂਦਾ ਵੀ ਜਦੋਂ।
ਪਹਿਲੇ ਮੇਰੀ ਮੰਮੀ ਨਹੀਂ ਨਾਲ ਆਉਂਦੇ ਸੀਗੇ ਜੀ, ਹੁਣ ਮੇਰੀ ਚਾਰ ਪੰਜ ਹੋ ਗਏ ਹਫਤੇ ਮੇਰੀ ਮਦਰ ਨਾਲ ਆਉਣ ਲੱਗ ਗਏ ਆ ਜੀ। ਕਹਿੰਦੀ ਮੈਂ ਵੀ ਨਾਲ ਜਾਇਆ ਕਰੂੰਗੀ, ਬਹੁਤ ਸੰਗਤ ਆਉਂਦੀ ਹੈ, ਮੇਰਾ ਵੀ ਮਨ ਕਰਦਾ ਜਾਣ ਵਾਸਤੇ। ਹੁਣ ਆ ਰਹੇ ਨੇ ਜੀ ਨਾਲ, ਜਦ ਤੱਕ ਆਉਂਦੇ ਨੇ ਆਉਣਗੇ ਨਾਲ ਜੀ। ਬਾਕੀ ਮੈਂ ਤਾਂ ਜੀ ਮੇਰਾ ਬੁੱਧਵਾਰ ਪੱਕਾ, ਮੈਨੂੰ ਕੋਈ ਵੀ ਕੰਮਕਾਰ ਹੋਵੇ ਮੈਂ ਕਹਿੰਦਾ ਮੈਂ ਹੱਥ ਜੋੜਾਂਗਾ ਕਿ ਮੇਰਾ ਫੋਨ ਤੇ ਹੀ ਕੰਮ ਹੋ ਜਾਵੇ ਤੇ ਮੈਨੂੰ ਇੱਥੇ ਆਉਣ ਦੀ ਟਾਈਮ ਮਿਲ ਜਾਵੇ ਬਸ। ਬਹੁਤ ਸ਼ੁਕਰਾਨਾ ਬਾਬੇ ਦਾ ਜੀ, ਬਹੁਤ ਜ਼ਿਆਦਾ।
ਵਾਹਿ
ਬਾਕੀ ਬਾਕੀ ਦਿਲ ਹਰ ਹਫਤੇ ਸੰਡੇ ਟਾਈਮ ਕੱਢੀਦਾ ਘਰਦਿਆਂ ਵਾਸਤੇ, ਆ ਜੀਦਾ ਦਰ ਤੇ ਆ ਜੀਦਾ, ਇੱਥੇ ਨਹੀਂ ਕਦੇ ਹੋਰ ਗੁਰਦੁਆਰੇ ਚੱਲ ਜੀਦਾ, ਪਰ ਜਾਣਾ ਗੁਰੂ ਘਰੇ ਆ ਜੀ।
ਗੁਰੂ ਘਰ ਜਾਈਦਾ ਵਾ।
ਠੀਕ ਆ ਜੀ। ਮੈਂ ਨਹੀਂ ਕਹਿੰਦਾ ਕਿ ਇਹ ਆ ਉਹ ਆ, ਪਰ ਸਭ ਕੁਝ ਮਿਲਿਆ। ਕਹਿੰਦਾ ਮਿਲੇ ਮਿਲੇ ਵੀ ਕਹਿੰਦਾ ਨਾ ਕਹੀਏ ਮਿਲਿਆ, ਪਰ ਮਿਲਿਆ ਸਭ ਕੁਝ ਆ ਜੀ।
ਬਿਲਕੁਲ।
ਜੋ ਸੋਚਿਆ ਨਹੀਂ ਉਹ ਵੀ ਕੁਝ ਮਿਲਿਆ ਪਰਮਾਤਮਾ। ਆਪਣੇ ਦੋ ਪਲਾਟ ਹੋ ਗਏ ਨੇ, ਤੀਜਾ ਅਸੀਂ ਰਹਿੰਦੇ ਪਏ ਨੇ ਰਿਹਾਇਸ਼, ਠੀਕ ਹੈ ਜੀ। ਸਾਰਾ ਕੰਮ ਕਾਰ ਸੈੱਟ ਆ ਜੀ, ਫੋਨ ਤੇ ਹੀ ਸੈੱਟ ਆ। ਹੁਣ ਅੱਜ ਬੈਠੇ ਬੈਠੇ ਦੇਖੋ ਫੋਨ ਤੇ ਹੀ ਕੰਮ ਹੋ ਜਾਂਦਾ ਜੀ, ਠੀਕ ਹੈ ਜੀ। ਵਾਹਿਗੁਰੂ ਦੀ ਕਿਰਪਾ, ਸਾਰਾ ਕੁਝ ਮਿਲ ਰਿਹਾ ਬਾਬਾ ਜੀ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।